ਇਹ ਜੋ ਸਕਰੀਨ ਤੇ ਤੁਸੀਂ ਵੇਖ ਰਹੇ ਹੋ P B zero ਪੰਜ A C ਪੰਜਾਹ ਪੰਦਰਾਂ ਨੰਬਰ ਸਵਿਫਟ, ਇਹ ਉਹ ਕਾਰ ਹੈ ਜਿਸ ਵਿੱਚ ਛਿਆਹਠ ਕਿਲੋ ਅਫੀਮ ਲਿਆਂਦੀ ਗਈ ਹੈ ਤੇ ਬੈਂਕ ਖਾਤੇ ਖੰਗਾਲੇ ਗਏ। ਬਿਆਲੀ ਬੈਂਕ ਖਾਤਿਆਂ ਚੋਂ ਇੱਕ ਕਰੋੜ ਤੋਂ ਵੱਧ ਰੁਪਏ ਸੀਜ਼ ਕੀਤੇ ਗਏ ਅਤੇ ਪ੍ਰਾਪਰਟੀ ਵੀ ਸੀਜ਼ ਕੀਤੀ ਜਾ ਰਹੀ ਹੈ। ਇਹ ਟਾਇਰ ਦੇ ਉੱਤੇ ਫੰਡਰ ਲਾਈਨ ਦੇ ਵਿੱਚ ਲੁਕੋ ਕੇ ਅਫੀਮ ਲਿਆਂਦੀ ਗਈ, ਜਿਸ ਨੂੰ ਫਾਜ਼ਿਲਕਾ ਪੁਲਿਸ, ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਪ੍ਰਗਿਆ ਜੈਨ ਦੀ ਟੀਮ ਵੱਲੋਂ ਦੋ ਮਹੀਨਿਆਂ ਦੀ ਕੜੀ ਕੋਸ਼ਿਸ਼ ਕੋਸ਼ਿਸ਼ ਤੋਂ ਬਾਅਦ ਨੱਥ ਪਾਈ ਗਈ ਹੈ। ਇਹ ਉਹ ਦੋ ਵਿਅਕਤੀ ਹਨ ਜਿਨ੍ਹਾਂ ਕੋਲੋਂ ਐਡੀ ਵੱਡੀ ਮਾਤਰਾ ਵਿੱਚ ਅਫੀਮ ਬਰਾਮਦ ਹੋਈ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਆਈਜੀ ਫਿਰੋਜ਼ਪੁਰ ਰੇਂਜ ਸ਼੍ਰੀ ਅਜੇ ਮਲੂਜਾ ਜੀ ਵੱਲੋਂ ਫਾਜ਼ਿਲਕਾ ਪੁਲਿਸ ਦੀ ਪਿੱਠ ਥਾਪੜੀ ਗਈ ਹੈ ਤੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ ਸਰ।
ਇਹ ਫਾਜ਼ਿਲਕਾ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈ। ਇਹ ਜਿਹੜਾ ਸਾਰਾ ਕੰਮ ਸਾਡੇ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਨਸ਼ੇ ਦੇ ਵਿਰੁੱਧ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ। ਫਾਜ਼ਿਲਕਾ ਪੁਲਿਸ ਨੇ ਇੱਕ ਪਰਚਾ ਦਰਜ ਕਰਕੇ, ਜਿਹਦੇ ਵਿੱਚ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਹੈ। ਇਹ ਮੁਖਬਰ ਦੀ ਇਤਲਾਹ ਸੀ ਕਿ ਬੰਦੇ ਅਫੀਮ ਦਾ, ਹੋਰ ਭੁੱਕੀ ਵਗੈਰਾ ਦਾ ਕੰਮ ਕਰਦੇ ਹੈ। ਇਸ ਕੇਸ ਦੇ ਵਿੱਚ ਅਸੀਂ ਛਿਆਹਠ ਕਿਲੋ ਓਪੀਅਮ ਪਕੜੀ ਹੈ। ਇਹ ਸਾਡਾ ਆਪਰੇਸ਼ਨ ਲਾਸਟ ਦੋ ਢਾਈ ਮਹੀਨਿਆਂ ਤੋਂ ਚੱਲ ਰਿਹਾ ਸੀ। ਉਹਦੇ ਚ ਐਸਐਸਪੀ ਮੈਡਮ ਦਾ ਜਿਹੜਾ ਸਟਾਫ ਸਾਰਾ ਹੈਗਾ ਹੈ, ਇਹਨਾਂ ਨੇ ਮਿਹਨਤ ਕਰਕੇ ਦੋ ਬੰਦੇ ਅਰੈਸਟ ਕਰ ਲਏ। ਸਵਿਫਟ ਕਾਰ ਕੀਤੀ ਹੈ, ਉਹਦੇ ਵਿੱਚ ਕੈਵਿਟੀ ਬਣੀ ਹੋਈ ਸੀ। ਇਸ ਤਰ੍ਹਾਂ ਜਿਹੜੀ ਇੱਕ ਨਸ਼ੇ ਵਿਰੁੱਧ ਮੁਹਿੰਮ ਹੈ, ਇਸ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਹੈ ਤੇ ਸਾਰੀ ਸੁਸਾਇਟੀ ਨੂੰ ਮੈਂ ਕਹੂੰਗਾ ਵੀ ਇਹ ਜਾਗਰੂਕ ਹੋਣਾ ਚਾਹੀਦਾ ਹੈ ਨਸ਼ੇ ਦੇ ਵਿਰੁੱਧ। ਤੇ ਇਸ ਤੋਂ ਇਲਾਵਾ ਫਰਦਰ ਇਨਵੈਸਟੀਗੇਸ਼ਨ, ਉਹਨਾਂ ਨੂੰ ਜਦੋਂ ਦੋ ਬੰਦਿਆਂ ਨੂੰ ਰਿਮਾਂਡ ਤੇ ਲਿਆ, ਇਹ ਦੋ ਬੰਦੇ ਹੈਗੇ, ਇੱਕ ਤਾਂ ਸੁਖਯਾਤ, ਦੂਜਾ ਜਗਰਾਜ ਸਿੰਘ। ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ ਹੈ। ਕੁਛ ਦੇ ਪੁੱਛਗਿੱਛ ਦੇ ਦੌਰਾਨ ਅਸੀਂ ਇਹਨਾਂ ਦੇ ਬਿਆਲੀ ਅਕਾਊਂਟਸ, ਇੱਕ ਬੰਦੇ ਦੇ ਸੁਖਾ ਅ, ਸੁਖਯਾਤ ਦੇ ਬਿਆਲੀ ਬੈਂਕ ਅਕਾਊਂਟਸ ਦੇ ਵਿੱਚ ਇੱਕ ਕਰੋੜ ਛਿਆਸੀ ਲੱਖ ਅਮਾਉਂਟ ਹੈ, ਜਿਹੜੀ ਅਸੀਂ ਉਹ ਫ੍ਰੀਜ਼ ਕਰਾ ਫ੍ਰੀਜ਼ ਕਰਾਤੀ ਹੈ। ਇਸ ਤੋਂ ਇਲਾਵਾ ਜਿਹੜਾ ਦੂਸਰਾ ਦੋਸ਼ੀ ਜਗਰਾਜ ਸਿੰਘ ਹੈ, ਇਹਦੇ ਵੀ ਅਸੀਂ ਪੰਦਰਾਂ ਖਾਤੇ ਆਇਡੈਂਟੀਫਾਈ ਕੀਤੇ ਹੈ ਤੇ ਉਹਨਾਂ ਦੀ ਜਿਹੜੀ ਜੋ ਵੀ ਉਹਦੇ ਵਿੱਚ ਮਨੀ ਹੈਗਾ ਹੈ, ਉਹ ਅੱਜ ਅਸੀਂ ਸੀਜ਼ ਕਰਾ ਦਾਂਗੇ ਸਾਰਾ। ਇਸ ਤੋਂ ਇਲਾਵਾ ਉਹਦਾ ਇੱਕ ਟਰੈਕਟਰ ਸੀ, ਚਾਰ ਸੌ ਗ੍ਰਾਮ ਤੋਲ ਅ, ਸੋਨਾ, ਅ, ਚ- ਚਾਰ ਸੌ ਗ੍ਰਾਮ ਸੋਨਾ ਮਿਲਿਆ। ਇਸ ਤੋਂ ਇਲਾਵਾ ਇੱਕ ਉਹਦਾ ਘਰ ਰੈਨੋਵੇਟ ਕੀਤਾ ਹੋਇਆ ਹੈ, ਉਹਦੇ ਤੇ ਪੰਦਰਾਂ ਲੱਖ ਰੁਪਏ ਨੇ ਖਰਚ ਕੀਤਾ। ਉਹ ਸਾਰੀ ਇਹ ਪ੍ਰਾਪਰਟੀ ਅਸੀਂ ਸੀਜ਼ ਕਰਾਂਗੇ, ਕਿਉਂਕਿ ਇਹ ਐਨਡੀਪੀਐਸ ਦਾ ਹੀ ਪ੍ਰੋਸੀਜਰ ਹੈ ਕਿ ਇਹ ਜਿਹੜੀਆਂ ਸਮਗਲਰਸ ਦੀਆਂ ਪ੍ਰਾਪਰਟੀਆਂ ਨੂੰ ਫੋਰਫਿਟ ਕੀਤਾ ਜਾਵੇ ਤੇ ਅਸੀਂ ਇਸ ਤੇ ਬੜਾ ਕੰਮ ਕਰ ਰਹੇ ਹਾਂ। ਇਸ ਤੋਂ ਅਗਾਂਹ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕਸ ਦੇ ਵਿੱਚ ਜਾ ਰਹੇ ਹਾਂ ਤੇ ਪੂਰੀ ਉਮੀਦ ਹੈ ਕਿ ਇਸ ਦੇ ਵਿੱਚ ਅਸੀਂ ਹੋਰ ਜਿਹੜੀ ਆ ਬਿਗ ਫਿਸ਼ ਹੈ, ਉਹਨੂੰ ਜਲਦੀ ਫੜ ਲਾਂਗੇ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਅਲੱਗ-ਅਲੱਗ ਰਹਿਣ ਵਾਲੇ ਹੈਗੇ ਆ। ਇੱਕ ਤਾਂ ਹੈਗਾ ਸੀ ਖੂਈਆਂ ਸਰਵਰ ਥਾਣੇ ਦਾ ਜਿਹੜਾ ਅਹ, ਸੁਖ ਸੁਖਯਾਦ ਸਿੰਘ ਹੈ, ਇਹ ਦਲਮੀਰ ਖੇੜਾ ਖੂਈਆਂ ਸਰਵਰ ਚ ਪਿੰਡ ਪੈਂਦਾ ਹੈ। ਦੂਜਾ ਜਿਹੜਾ ਦੋ- ਦੋਸ਼ੀ ਹੈ ਜਗਰਾਜ ਸਿੰਘ ਸਨ of Harjinder Singh, ਇਹ ਪੱਲਾ ਮੇਘਾ, ਔਰ ਬੜਾ ਬਦਨਾਮ ਪਿੰਡ ਹੈ, ਤੁਹਾਨੂੰ ਤੁਸੀਂ ਸੁਣਿਆ ਹੋਊਗਾ, ਇਹ ਸਦਰ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ। ਇਹ ਦੋ ਦੋਸ਼ੀ ਅਸੀਂ ਅਰੈਸਟ ਕੀਤੇ ਆ। ਬਾਕੀ ਅਸੀਂ ਬਿਗ ਫਿਸ਼ ਨੂੰ ਵੀ ਆਇਡੈਂਟੀਫਾਈ ਕੀਤਾ ਹੈ, ਉਹਨਾਂ ਤੇ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਕੀ ਲੱਗਦਾ, ਕਿੰਨੇ ਸਾਥੀ ਹੋਰ ਜਿਹੜੇ ਇਹਨਾਂ ਨਾਲ ਸ਼ਾਮਿਲ ਹੋ ਸਕਦੇ?
ਸਰ, ਪ੍ਰਾਪਰਟੀ ਸੀਲ ਦਾ ਕੋਈ ਹੈ?
ਇਹ ਪਤਾ ਲੱਗੇਗਾ, ਹਾਲ ਤੱਕ ਉਹਨਾਂ ਦਾ ਰਿਮਾਂਡ ਲਿਆ ਹੈ। ਪਹਿਲਾਂ ਤਾਂ ਸਾਰਾ ਉਹਨਾਂ ਦਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਅਸੀਂ ਕੀਤਾ ਹੈ। ਕਾਫੀ ਬੰਦੇ ਜੋ ਕੋਈ ਬੈਕਵਰਡ ਫਾਰਵਰਡ ਲਿੰਕ ਇਹ ਝਾਰਖੰਡ ਤੋਂ ਲੈ ਕੇ ਆਉਂਦੇ ਸੀ। ਅਸੀਂ ਉਹ ਮੇਨ ਜਿਹੜਾ ਸਮਗਲਰ ਝਾਰਖੰਡ ਦੇ ਜਿਹੜੇ ਸਪਲਾਈ ਕਰਦੇ ਆ, ਅਸੀਂ ਉੱਥੋਂ ਸ਼ੁਰੂ ਕਰਕੇ ਇੱਥੋਂ ਕਿਹਨੂੰ ਕਿਹਨੂੰ ਸਪਲਾਈ ਸੀ ਇਸ ਇਲਾਕੇ ਦੇ ਵਿੱਚ, ਕਿਉਂਕਿ ਐਡੀ ਵੱਡੀ ਮਿਕਦਾਰ ਚ ਆਉਣਾ ਵੀ ਕਾਫੀ ਇਹਨਾਂ ਦੇ ਕਸਟਮਰ ਉੱਦਾਂ ਦੇ ਜਿਹੜੇ ਵੱਡੀ ਮਿਕਦਾਰ ਚ ਲੈਂਦੇ ਹੋਣ।
ਇਹਨਾਂ ਤੇ
ਕਹਿ ਸਕਦੇ ਹੋਰ ਵੱਡੇ ਖੁਲਾਸੇ ਹੋ ਸਕਦੇ?
ਹਾਂ, ਬਿਲਕੁਲ ਬਿਲਕੁਲ ਹੋਣਗੇ ਉਹ ਮੈਂ ਤੁਹਾਨੂੰ ਜੀ।
ਇਹਨਾਂ ਤੇ ਕੋਈ ਪਹਿਲਾਂ ਹੀ ਮਾਮਲੇ ਦਰਜ ਹੈਗੇ ਨੇ?
ਹਾਂ, ਇਹਨਾਂ ਤੇ ਪਹਿਲਾਂ ਵੀ ਕਾਫੀ ਕੇਸਿਸ ਦਰਜ ਹੈ। ਇਹ ਤਾਂ ਇਹਨਾਂ ਦਾ ਪੁਸ਼ਤੈਨੀ ਕੰਮ ਹੈ ਪਹਿਲਾਂ ਬਾਪ ਇਹ।
ਇਹ ਬਾਰਡਰ ਕ੍ਰੋਸ ਦਾ ਮਾਮਲਾ ਨਹੀਂਗਾ, ਇੰਟਰਨਲ ਮਾਮਲਾ ਹੈ। ਦੇਸ਼ ਦਾ ਹਰ ਹਿੱਸੇ ਤੱਕ ਇੱਧਰ ਪਹੁੰਚੀ, ਬਾਰਡਰ ਪਾਰ ਦਾ ਮਾਮਲਾ ਨਹੀਂ ਗਾ ਇਸ ਮਾਮਲੇ।
ਨਹੀਂ, ਇੰਟਰ ਸਟੇਟ ਇਹ ਝਾਰਖੰਡ ਤੋਂ ਆਈ ਹੈ ਤੇ ਇੰਟਰ ਸਟੇਟ ਹੈ, ਇੰਟਰ ਸਟੇਟ ਸਮਗਲਰ ਹੈ ਸਭ।
ਅਕਸਰ ਇਹ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਕੇਸ ਆਉਂਦੇ ਨੇ, ਇਹ ਜਿਹੜਾ ਕੇਸ ਹੈ ਇਹ ਇੰਟਰਨਲ ਹੀ ਹੈ।
ਨਹੀਂ, ਇਹ ਪ- ਉਹ ਤੋਂ ਪਾਕਿਸਤਾਨ ਬਾਰਡਰ ਤੋਂ ਨਹੀਂ ਆਈ ਇਹ, ਝਾਰਖੰਡ। ਇਹ ਜਿਹੜੀ ਉਧਰ ਉਹਨਾਂ ਦੀ ਖੇਤੀ ਹੁੰਦੀ ਹੈ, ਜਿਹੜੀ ਗਵਰਨਮੈਂਟ ਖੇਤੀ ਕਰਾਉਂਦੀ ਹੈ, ਜਿਵੇਂ ਐਮਪੀ ਦੇ ਵਿੱਚ, ਰਾਜਸਥਾਨ ਦੇ ਵਿੱਚ, ਇਦਾਂ ਹੀ ਝਾਰਖੰਡ ਵਿੱਚ, ਇਹ ਉੱਥੋਂ ਫਿਰ ਸਮਗਲ ਹੁੰਦੀ ਹੈ ਇਹ ਚੀਜ਼।
ਇਹਨਾਂ ਦੇ ਪਹਿਲਾਂ ਵੀ ਐਨਡੀਪੀਐਸ ਦੇ ਮਾਮਲੇ ਜਾਂ ਹੋਰ ਕਈ ਤਰ੍ਹਾਂ ਦੇ ਮਾਮਲੇ ਹੈਗੇ ਨੇ?
ਕਾਫੀ ਇਹਨਾਂ ਦੇ ਮੁਕੱਦਮੇ ਦਰਜ ਹੈਗੇ ਆ। ਉਹ ਸਾਰਾ ਬਾਕੀ ਅਸੀਂ ਛਾਣਬੀਨ ਕਰ ਰਹੇ ਹਾਂ, ਹੁਣ ਰਿਮਾਂਡ ਤੇ ਲਿਆਂਦਾ ਹੈ, ਉਹ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ ਵੀ।
ਇਹ ਸਭ ਇੱਕ ਮੇਨ ਮੁੱਦਾ ਹੈ ਵੀ ਪ੍ਰਾਪਰਟੀ ਅਟੈਚ ਕਰ ਰਹੀ ਹੈ ਸਰਕਾਰ। ਕਈ ਬੰਦੇ ਆ ਜਿਹਨੇ ਜਿਹੜਾ ਕੰਮ ਤਾਂ ਕਰ ਰਹੇ ਨੇ, ਪ੍ਰਾਪਰਟੀ ਆਪਦੇ ਨਾਂ ਤੇ ਨਹੀਂ ਰੱਖਦੇ, ਰਿਸ਼ਤੇਦਾਰ ਵਗੈਰਾ ਹੋ ਕੇ ਕਰਦੇ ਨੇ। ਉਹਦੇ ਸਰਕਾਰ ਕੋਲ ਕੀ ਉਪਰਾਲਾ ਹੈ?
ਨਹੀਂ, ਇਹ ਨਹੀਂ ਗੱਲ ਹੈਗੀ। ਅਸੀਂ ਜਿੱਥੇ ਐਸਟੈਬਲਿਸ਼ ਹੋ ਜਾਂਦਾ ਹੈ ਵੀ ਇਹਨੇ ਕਿਸੇ ਆਪਦੇ ਅਹ, ਭਾਈ ਦੇ ਨਾਲ, ਬੱਚੇ ਦੇ ਨਾਮ, ਵਾਈਫ ਦੇ ਨਾਮ, ਮਾਤਾ ਦੇ ਨਾਮ, ਉਹ ਵੀ ਅਸੀਂ ਪ੍ਰਾਪਰਟੀ ਫੋਰਫਿਟ ਕਰ ਸਕਦੇ।
ਸਰ ਸਰ ਇਹ ਸੁਖਯਾਦ ਸਿੰਘ ਜਿਹਦੇ ਤੇ ਬਿਆਲੀ ਬੈਂਕ ਅਕਾਊਂਟ ਸੀਜ਼ ਕੀਤੇ ਨੇ, ਫ੍ਰੀਜ਼ ਕੀਤੇ ਨੇ, ਇਹ ਇਕੱਲੇ ਇਸ ਦੇ ਨਾਮ ਤੇ ਨਹੀਂ ਕਹਿੰਦਾ?
ਜੀ ਜੀ ਨਹੀਂ, ਇਹ ਤੇ ਇਹਦੇ ਰਿਸ਼ਤੇਦਾਰ, ਕੁਝ ਰਿਸ਼ਤੇਦਾਰਾਂ ਦੇ ਨਾਮ, ਵਾਈਫ ਦੇ ਹੋ, ਹਾਂ, ਵੀ ਰਿਸ਼ਤੇਦਾਰਾਂ ਦੇ ਵੀ ਨਾਮ ਹੈ।
ਕੁਝ ਰਿਸ਼ਤੇਦਾਰਾਂ ਦੇ ਵੀ ਨਾਮ ਤੇ ਨੇ?
ਮਤਲਬ ਰਿਸ਼ਤੇਦਾਰਾਂ ਨੂੰ ਬਰਾਬਰ ਪੜਤਾਲ ਕੀਤੀ ਜਾਂਦੀ ਹੈ, ਅਹ ਪਤਾ ਲੱਗੇ ਕਿ ਕਿਸ ਤਰੀਕੇ ਪ੍ਰਾਪਰਟੀ ਕਿੱਦਾਂ ਬਣਾਈ ਜਾ ਰਹੀ ਹੈ।
ਬਿਲਕੁਲ, ਇਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੁਣ ਪੁਲਿਸ ਹੈ, ਇਸ ਚੀਜ਼ ਤੇ ਬੜਾ ਸਟ੍ਰੈਸ ਦੇ ਰਹੀ ਹੈ ਤੇ ਜੇ- ਕਿਉਂਕਿ ਉਸ ਦੇ ਨਾਲ ਜਿਹੜੀ ਸਮਗਲਿੰਗ ਐਕਟੀਵਿਟੀ ਉਹ ਘਟਣਗੀਆਂ। ਜਦ ਉਸ ਨੂੰ ਫਾਈਨੈਂਸ਼ੀਅਲ ਨੁਕਸਾਨ ਹੋਏਗਾ, ਉਹ ਨਸ਼ੇ ਤੋਂ ਹੀ ਉਹਨਾਂ ਨੇ ਜਿਹੜਾ ਨਸ਼ਾ ਵੇਚਦੇ ਆ, ਉਸੇ ਤੋਂ ਇਹ ਪ੍ਰਾਪਰਟੀਆਂ ਬਣਵਾਈਆਂ।
ਸਰ, ਇਹਨਾਂ ਕੋਲ ਕੋਈ ਕੈਸ਼ ਵੀ ਮਿਲਿਆ ਹੈ ਕਿ ਸਿਰਫ ਅਕਾਊਂਟਸ ਦੇ ਵਿੱਚ ਹੀ ਸਾਰੀ ਪੇਮੈਂਟ ਪਈ ਹੈ?
ਫੋਰਟੀ ਜਿਹੜੀ ਇਹ ਮਿਲੀ ਹੈ, ਜਿਹੜੀ ਡਰੱਗ ਮਨੀ ਕਹਿ ਸਕਦੇ ਆ, ਚਾਲੀ ਹਜ਼ਾਰ ਰੁਪਏ ਇਹਨਾਂ ਦੇ ਅਹ, ਤੋਂ ਮਿਲਿਆ ਸੀ। ਚਾਲੀ ਇਹ ਅਹ, ਸੁਖਯਾਦ ਸਿੰਘ ਤੋਂ, ਸੁਖਯਾਦ।
ਕਿੰਨਾ ਕੋਲੋਂ ਮਿਲਿਆ ਸਰ?
ਤੇ ਆਰੋਪੀ ਦੋ ਨੇ ਕਿ ਇੱਕ ਫਰਾਰ ਵਿੱਚ ਉਸ ਨੇ?
ਟੋਟਲ ਇਹਨਾਂ ਦੇ ਕਿੰਨੇ ਮੁਕੱਦਮੇ ਦਰਜ ਨੇ ਜੀ ਐਨਡੀਪੀਐਸ ਦੇ?
ਉਹ ਦੱਸਾਂਗੇ ਤੁਹਾਨੂੰ ਅਸੀਂ, ਡਿਟੇਲ ਸਾਰੇ ਥਾਣਿਆਂ ਤੋਂ ਲੈ ਰਹੇ ਹਾਂ, ਇਵਨ ਬਾਹਰ ਵੀ ਮੁਕੱਦਮੇ ਹੋ ਸਕਦੇ ਆ। ਉਹ ਤੁਹਾਨੂੰ ਸਾਰੀ ਡਿਟੇਲ ਹੁਣ ਰਿਮਾਂਡ ਤੇ ਸਾਡੇ ਕੋਲੇ ਹੈਗੇ ਆ।
ਸਰ, ਆਰੋਪੀ ਦੋ ਸੀ ਜਾਂ ਹੋਰ ਸੀ ਇਸ ਤੋਂ ਬਾਅਦ ਦੋ ਤੋਂ?
ਹੋਰ ਵੀ ਹੈਗੇ ਆ ਬੰਦੇ।
ਠੀਕ ਹੈ ਜੀ।
ਉਹ ਤੁਹਾਨੂੰ ਅਸੀਂ ਹੁਣੇ ਡਿਸਕਲੋਜ਼ ਨਹੀਂ ਕਰਨਾ, ਜਦੋਂ ਸਾਡੇ ਕਾਬੂ ਆ ਗਏ ਉਦੋਂ ਤੁਹਾਨੂੰ ਸਾਰਾ ਫਿਰ ਫਰਦਰ ਪ੍ਰੋਗਰੈਸ ਵੀ ਦੇਵਾਂਗੇ।
ਇਹ ਕਿੱਥੇ ਵੰਡੀ ਜਾਣੀ ਸੀ ਸਰ?
ਇਹ ਇਸ ਇਲਾਕੇ 'ਚ ਹੀ ਆਪਣੇ ਸਾਰਾ ਜਿਹੜਾ ਆਸੇ-ਪਾਸੇ, ਜਿਵੇਂ ਅ, ਮੁਕਤਸਰ ਜ਼ਿਲ੍ਹਾ ਹੈ, ਫਿਰੋਜ਼ਪੁਰ ਜ਼ਿਲ੍ਹਾ ਹੈ, ਇਧਰੋਂ ਬਠਿੰਡਾ ਹੈਗਾ, ਮਾਨਸਾ ਹੈ, ਇਸ ਏਰੀਏ 'ਚ ਉਹਨਾਂ ਦੇ ਕਸਟਮਰ ਹੈਗੇ ਆ।
ਤੇ ਸ਼ਾਇਦ ਇਹ ਹੋ ਸਕਦਾ ਮਗਰੋਂ ਰਸਤੇ ਵੀ ਦਿੰਦੇ ਹੀ ਆਏ ਹੋਣ ਮਾਲ ਇਹ।
ਇਹ ਪਰ ਇਹ ਬੜੀ ਵੱਡੀ ਕੁਆਂਟੀਟੀ ਹੈ ਹੈ ਰਾਤ ਜਿਹੜੇ ਸਮਗਲਰ ਰਿਸਕ ਨਹੀਂ ਲੈਂਦੇ, ਇਹ ਜਿੱਥੇ ਇਹਨਾਂ ਦਾ ਪੱਕਾ ਕਸਟਮਰ ਹੈ ਉੱਥੇ ਜਾਂਦੇ ਆ।
ਬਿਸਮਿਲ੍ਲਾ।
ਉਧਰ ਤਾਂ ਝਾਰਖੰਡ ਵਾਲੇ ਖੁਦ ਸਪਲਾਈ ਕਰੀ ਜਾਂਦੇ ਆ।
ਸਰ, ਲਿਆ ਕਿਵੇਂ ਰਹੇ ਸੀਗੇ?
ਇਹ ਇੱਕ ਸਵਿਫਟ ਕਾਰ ਦੇ ਵਿੱਚ ਅਹ, ਜਿਹੜਾ ਪਿਛਲਾ ਟਾਇਰ ਹੈ, ਉਹਦੇ ਟਾਇਰ ਦੇ ਨਾਲ ਕੈਵਿਟੀ ਬਣਾਈ ਹੋਈ ਸੀ। ਉਹ ਵੀ ਤੁਹਾਨੂੰ ਅਸੀਂ ਕੈਵਿਟੀ ਵੀ ਦਿਖਾ ਦਾਂਗੇ ਜਿਹੜੀ ਹੈਗੀ ਹੈ। ਤੇ ਟੀਮ ਨੇ ਸਾਰੀ ਤੇ ਰਿਕਵਰੀ ਹੋਈ ਹੈ।
ਸਰ, ਹੈਵੀ ਰਿਕਵਰੀ ਦਾ ਹੋਣਾ ਅਹ, ਪਿਛਲੇ ਦਸ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਅਭਿਆਨ, ਪੁਲਿਸ, ਪੰਜਾਬ ਪੁਲਿਸ ਬੜੇ ਐਕਟਿਵ ਮੋਡ ਤੇ ਕੰਮ ਕਰ ਰਹੀ ਹੈ। ਇਹ ਸਮਾਜ 'ਚ ਜਿਵੇਂ ਜਿਵੇਂ ਇਹ ਅਭਿਆਨ ਵੱਧਦਾ ਪਿਆ ਹੈਗਾ, ਰਿਕਵਰੀ ਵੀ ਵੱਧਦੀ ਪਈ ਹੈਗੀ ਹੈ ਡੇ ਬਾਈ ਡੇ ਔਰ ਅਪਰਾਧੀ ਵੀ ਆ ਰਹੇ ਨੇ। ਇਹਦਾ ਇਹ ਅਭਿਆਨ ਕਿਤੇ ਦੇਰ ਨਾਲ ਨਹੀਂ ਚੱਲਿਆ? ਕਿਉਂਕਿ ਇਹ ਜਿਹੜੇ ਅ, ਅਪਰਾਧੀ ਨੇ ਲੰਬੇ ਟਾਈਮ ਤੋਂ ਇਸ ਕੰਮ 'ਚ ਇਨਵੋਲਵ ਹੈਗੇ ਨੇ।
ਨਹੀਂ, ਇਹ ਨਹੀਂ, ਜਿਹੜੀ ਪੁਲਿਸ ਤਾਂ ਸਾਡੇ ਐਸਟੀਐਫ ਇੱਕ ਫੋਰਸ ਬਣੀ ਹੈ। ਮੈਂ ਵੀ ਐਸਟੀਐਫ ਦੇ ਵਿੱਚ ਰਿਹਾ, ਮੇਰੇ ਕੋਲ ਆ ਸਾਰੇ ਜ਼ਿਲ੍ਹੇ, ਈਵਨ ਮੈਂ ਕਾਊਂਟਰ ਇੰਟੈਲੀਜੈਂਸ ਦੇ ਵਿੱਚ ਵੀ ਰਿਹਾ। ਕਈ ਤੁਹਾਡੇ ਪ੍ਰੈਸ ਰਿਪੋਰਟਰਸ ਨੂੰ ਪਤਾ ਵੀ ਹੈ ਵੀ ਅਸੀਂ ਪੱਚੀ ਪੱਚੀ ਕਿਲੋ ਹਿਰਨ ਵੀ ਇੱਥੇ ਬਰਾਮਦ ਕੀਤੀ ਹੈ, ਇੱਕ ਬਾਈ ਕਿਲੋ ਅਸੀਂ ਮਲੋਟ ਕੀਤੀ ਸੀ। ਮਤਲਬ ਉਹ ਵਿਦਇਨ ਮੰਥ, ਮਤਲਬ ਪੱਚੀ ਕਿਲੋ ਦਾ ਇੱਕ ਐ ਸੀ, ਇੱਕ ਬਾਈ ਕਿਲੋ ਦਾ ਸੀ। ਇਹ ਮੁਹਿੰਮ ਅੱਜ ਤੋਂ ਨਹੀਂ, ਇਹ ਅਹ, ਜਦੋਂ ਤੋਂ ਐਸਟੀਐਫ ਬਣੀ ਆ ਉਸ ਤੋਂ ਬਾਅਦ ਤਾਂ ਸਪੈਸ਼ਲਾਈਜ਼ਡ ਫੋਰਸ ਹੈ। ਅਹ, ਜਿਹੜੀ ਐਸਟੀਐਫ ਦਾ ਕੰਮ ਨਸ਼ਿਆਂ ਨੂੰ ਫੜਨਾ ਹੈ। ਬਾਕੀ ਸਟੇਟ ਗਵਰਨਮੈਂਟ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਹਦਾਇਤ ਹੈ। ਅਸੀਂ ਕੈਸ ਆਪਰੇਸ਼ਨ ਵੀ ਕਰਦੇ ਹਾਂ, ਇਹ ਰੈਗੂਲਰਲੀ ਚੱਲ ਰਿਹਾ ਸਾਡੇ। ਤੇ ਬਾਕੀ ਇੱਥੇ ਇੰਟਰਨੈਸ਼ਨਲ ਬਾਰਡਰ ਨਾਲ ਹੋਣ ਕਰਕੇ ਸਾਨੂੰ ਇਧਰ ਜ਼ਿਆਦਾ ਤਵੱਜੋ ਦੇਣੀ ਪੈਂਦੀ ਹੈ।
ਇਲੈਕਸ਼ਨ ਦੇ ਬਾਅਦ ਹੀ ਇਹ ਬਿਲਕੁਲ ਐਕਟਿਵ ਮੋਡ ਤੇ ਅ, ਨਜ਼ਰ ਆ ਰਹੀ ਹੈ ਪੁਲਿਸ ਅ, ਲਗਾਤਾਰ, ਜਿਵੇਂ ਹੈਵੀ ਰਿਕਵਰੀ ਵੀ ਹੋ ਰਹੀਆਂ ਨੇ ਪਿਛਲੇ ਦਸ ਦਿਨਾਂ 'ਚ, ਜਿਵੇਂ ਐਸਐਸਪੀ ਫਾਜ਼ਿਲਕਾ ਨੇ ਵੀ ਪਿੱਛੇ ਇੱਕ ਅੰਕੜਾ ਦਿੱਤਾ ਸੀਗਾ ਕਿ ਦੋ ਸੌ ਦੇ ਕਰੀਬ।
ਤਿੰਨ ਮਹੀਨੇ ਦੀ ਹੈ, ਮੇਰੇ ਇਲੈਕਸ਼ਨ ਤੋਂ ਪਹਿਲਾਂ ਦੀ ਹੈਗੀ ਹੈ।
ਤਿੰਨ ਮਹੀਨੇ ਦਾ ਦਸ।
ਹਾਂ, ਤੁਸੀਂ ਦੇਖੋ, ਜਦੋਂ ਦੇ ਮੈਡਮ ਨੇ ਇੱਥੇ ਜੁਆਇਨ ਕੀਤਾ ਹੈ, ਉਹ ਸਾਰੀਆਂ ਰਿਕਵਰੀਜ਼ ਸਾਰੀ ਔਨ ਰਿਕਾਰਡ ਹੈਗੀਆਂ। ਪੱਚੀ ਕਿਲੋ ਦੇ ਕਰੀਬ ਤਾਂ ਹਿਰਨ ਪਕੜੀ ਹੈ ਤੇ ਜਿਹੜੀ ਅਫੀਮ ਹੈ ਉਹ ਪਚੱਤਰ ਕਿਲੋ ਦੇ ਅਹ, ਕਰੀਬ ਅਸੀਂ ਅਫੀਮ ਪਕੜੀ ਹੈ। ਪੋਪੀ ਹਸਕ ਜਿਹੜਾ ਇੱਕ ਸੌ ਉਣਾਸਠ ਕੇਜੀ ਫੜਿਆ, ਉਹ ਹੋਰ ਵੀ ਮੈਡੀਕਲ ਮੈਡੀਸਨ ਦਾ ਜੇ ਜਿਹੜਾ ਸਿੰਥੈਟਿਕ ਨਸ਼ਾ ਹੈ ਉਹ ਵੀ ਬੜਾ ਫੜਿਆ।
ਸਰ, ਸਮਾਜ 'ਚ ਇੰਨਾ ਨਸ਼ਾ ਜਿਹੜਾ ਆਲਰੇਡੀ ਇਹ ਮਾਤਰਾ ਪਈ ਹੈ, ਇਹ ਸਮਾਜ ਵਾਸਤੇ ਘਾਤਕ ਹੈਗੀ ਹੈ?
ਨਹੀਂ, ਘਾਤਕ ਤਾਂ ਨਹੀਂ ਕਹਿ ਸਾਡੇ। ਹੁਣ ਸਾਡੇ ਜਿਹੜੇ ਡਿਪਾਰਟਮੈਂਟ ਦੀ ਪੂਰੀ ਕੋਸ਼ਿਸ਼ ਹੈ, ਅਸੀਂ ਇਨਫੋਰਸਮੈਂਟ ਵੀ ਕਰ ਰਹੇ ਹਾਂ ਤੇ ਲੋਕਾਂ ਨੂੰ ਜਿਹੜਾ ਨਸ਼ਾ ਛੱਡਣ ਲਈ ਮੋਟੀਵੇਟ ਵੀ ਕਰ ਰਹੇ ਹਾਂ। ਈਵਨ ਹੈਲਥ ਡਿਪਾਰਟਮੈਂਟ, ਦੂਜੇ ਡੀਸੀ ਡੀਸੀ ਸਾਹਿਬ, ਪੂਰੇ ਸਾਡੀਆਂ ਜੁਆਇੰਟ ਮੀਟਿੰਗਸ ਵੀ ਹੋ ਰਹੀਆਂ ਵੀ ਇਹ ਨਸ਼ੇ ਦੀ ਜਿਹੜੀ ਲਤ ਹੈ ਇਹਨੂੰ ਘਟਾਇਆ ਜਾ ਸਕੇ।
ਇਹ ਜਿਹੜਾ ਅਹ, ਸਮਾਜ
ਤੁਸੀਂ ਉਹ ਵੀਡੀਓ ਦੇਖੋ ਜੀ, ਪਿੱਛੇ ਚੱਲ ਰਹੀ ਹੈ ਮਿਸ਼ਨ ਨਿਸ਼ਚੈ।
ਨਹੀਂ ਮੈਮ, ਅਸੀਂ ਉਹ ਵੀ ਕਵਰ ਕਰਦੇ ਹੈਗੇ ਆ, ਅਸੀਂ ਉਹ ਕਵਰ ਕੀਤੇ ਨੇ ਤੇ ਅਹ, ਸਾਡੇ ਚੈਨਲ ਤੇ ਵੀ ਪਈਆਂ।
ਯੈਸ, ਹਾਂਜੀ।
ਲੇਕਿਨ ਇਹ ਜਿਹੜਾ ਐਕਸੈਸ ਹੈਗਾ ਜਿਵੇਂ ਸਮਾਜ ਤੱਕ ਪਹੁੰਚ ਰਿਹਾ, ਇਹਨੂੰ ਵੀ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ।
ਬਿਲਕੁਲ, ਉਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਹੈ ਕਿ ਵੀ ਸਾਡਾ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਪੂਰੀ ਤਰ੍ਹਾਂ ਐਸਟੈਬਲਿਸ਼ ਕਰਦੇ ਹਾਂ। ਇਸ ਦੇ ਵਿੱਚ ਵੀ ਅਸੀਂ ਜਿਹੜਾ ਕੋਈ ਝਾਰਖੰਡ ਤੋਂ ਸਮਗਲਰ ਹੈ, ਅਸੀਂ ਉਹਨੂੰ ਵੀ ਨੱਥ ਪਾਵਾਂਗੇ। ਬਾਕੀ ਜਿਹੜੇ ਇੱਥੇ ਕੋਈ ਲੋਕਲ ਹੈਗੇ ਆ, ਜਿਹੜੇ ਅਗਾਂਹ ਸਪਲਾਈ ਕਰਦੇ ਆ, ਵੱਡੇ ਹੈਗੇ ਆ ਸਮਗਲਰ, ਉਹਨਾਂ ਨੂੰ ਵੀ ਕਾਬੂ ਕਰਾਂਗੇ।
ਸਰ, ਬਿਗ ਬਿਗ ਫਿਸ਼ ਦੇ ਵਿੱਚ ਬਿਗ ਫਿਸ਼ ਦੇ ਵਿੱਚ ਕੋਈ ਪੋਲੀਟੀਕਲ ਪੈਟਰੋਨਾਈਜੇਸ਼ਨ?
ਸਰ, ਜਿਹੜਾ ਪ੍ਰਾਪਰਟੀ ਅਟੈਚ ਦਾ ਕੰਮ
ਨਾ ਨਾ, ਐਸੀ ਹਾਲੀ ਤੱਕ ਸਾਡੇ ਕੋਲੇ ਕੋਈ ਗੱਲ ਨਹੀਂ ਆਈ, ਨਾ ਹੀ ਗਵਰਨਮੈਂਟ ਦਾ ਕੋਈ ਅਹ, ਜਦੋਂ ਦੀ ਨਹੀਂ ਨਹੀਂ, no no political link, no political link.
ਨਹੀਂ, ਗਵਰਨਮੈਂਟ ਦਾ ਨਹੀਂ, ਅਦਰਵਾਈਜ਼ ਪੋਲੀਟੀਕਲ ਹੋਊਗਾ।
Sir, ਜਿਹੜਾ ਪ੍ਰਾਪਰਟੀ ਅਟੈਚ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ ਹੈ, ਇੱਕ ਅੱਛੀ ਗੱਲ ਹੈ ਵੀ ਡਰ ਪਾਣਾ ਵੀ ਅੱਗੇ ਤੋਂ ਉਸ ਪਾਸੇ ਨਾ ਜਾਣ, ਲੇਕਿਨ ਉਹਦੇ ਕੋਈ ਅਗਲੋਂ ਅਹ, ਸਾਹਮਣੇ ਤੋਂ ਕੋਈ ਲੀਗਲ ਐਕਸ਼ਨ ਵੀ ਲਿਆ ਜਾਂਦਾ, ਕੋਈ ਚੈਲੰਜ ਵੀ ਕੀਤਾ ਜਾਂਦਾ ਕੋਰਟ ਦੇ ਜ਼ਰੀਏ? ਕੋਈ ਅਜਿਹੇ ਮਾਮਲੇ ਸਾਹਮਣੇ ਆਏ ਨੇ?
ਨਹੀਂ, ਇਹ ਸਾਡੇ ਇੱਕ ਕੰਪੀਟੈਂਟ ਅਥਾਰਟੀ ਹੈ, ਅਸੀਂ ਪੂਰਾ ਕੇਸ ਬਣਾ ਕੇ ਉੱਥੇ ਭੇਜਦੇ ਹਾਂ, ਪਰ ਇਹ ਕੋਰਟ ਵਗੈਰਾ ਜੋ ਕੰਪੀ ਕੰਪੀਟੈਂਟ ਅਥਾਰਟੀ ਜਦੋਂ ਅਪਰੂਵ ਕਰ ਦਿੰਦੀ ਹੈ, ਉਸ ਤੋਂ ਬਾਅਦ ਕੋਈ ਚੈਲੰਜ ਨਹੀਂ ਹੈ।
ਫਿਲਹਾਲ ਕੋਈ ਚੈਲੰਜ ਸਾਹਮਣੇ ਨਹੀਂ ਆਇਆ?
ਹਾਂ, ਨਹੀਂ ਨਹੀਂ, ਕੋਈ ਚੈਲੰਜ ਨਹੀਂ ਹੈ। ਮੈਡਮ ਨੇ ਪਿੱਛੇ ਜੇ, ਮੈਨੂੰ ਤਾਂ ਹਫ਼ਤੇ ਕੁ ਦਾ ਪਤਾ ਹੈ, ਕਿਉਂਕਿ ਮੈਨੂੰ ਵੀ ਹਾਲੇ ਤੱਕ ਵੀਹ ਦਿਨ ਜੁਆਇਨ ਕੀਤੇ ਨੂੰ ਹੋਇਆ ਹੈ। ਦੋ ਇਹਨਾਂ ਨੇ ਕੇਸ ਫੋਰਫੀਚਰ ਦੇ ਅਹ, ਮਤਲਬ ਮੈਚੁਰ ਕੀਤੇ ਹੈ।
ਸਰ, ਮੈਡਮ ਨੂੰ ਸਵਾਲ ਹੈ ਜੀ ਸਰ।
ਬਾਕੀ ਹੋਰ ਗੱਲ ਕਰ ਲਈਏ ਥੋੜੀ ਜੀ ਹੈ, ਕਿਉਂਕਿ ਹੋਰ ਵੀ ਅਹ, ਸਾਡੇ ਫਾਜ਼ਿਲਕਾ ਦੇ ਜਿਹੜੇ ਜ਼ਿਲ੍ਹੇ ਦੇ ਵਿੱਚ ਕਾਫੀ ਵਧੀਆ ਕੰਮ ਹੋ ਰਿਹਾ ਹੈ।
ਨਹੀਂ ਨਹੀਂ ਸਰ, ਬਿਲਕੁਲ ਬਿਲਕੁਲ।
ਇੱਕ ਤਾਂ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣੇ ਹੈ, ਇਹ ਪੂਰੇ ਪੰਜਾਬ ਦੇ ਵਿੱਚ ਬਣੇ ਵੈਸੇ, ਲੇਕਿਨ ਜਿਹੜੀ ਪਹਿਲੀ ਐਫ ਆਈ ਆਰ ਦਰਜ ਕੀਤੀ ਹੈ, ਉਹ ਸਾਡੇ ਐਸਐਸਪੀ ਮੈਡਮ ਨੇ ਸਾਈਬਰ ਕ੍ਰਾਈਮ ਤੇ ਉਹ ਕਰ ਦਰਜ।
ਰੇਂਜ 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 ਦੀ ਪਹਿਲੀ ਹੈ।
ਹਾਂ, ਇਹ ਇਹ ਨਹੀਂ, ਆ, ਰੇ- ਮਤਲਬ ਇਹ ਫਸਟ ਐਫ ਆਈ ਆਰ ਇਹਨਾਂ ਨੇ ਪੂਰੀ ਰੇਂਜ, ਮੇਰੇ ਕੋਲ ਤਿੰਨ ਡਿਸਟ੍ਰਿਕਟ ਹੈਗੇ ਆ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਇਹ ਰੇਂਜ ਦੇ ਵਿੱਚ ਇਹਨਾਂ ਨੇ ਪਹਿਲਾ ਪਰਚਾ ਦਰਜ ਕੀਤਾ, ਕਿਉਂਕਿ ਜਿਹੜਾ ਅੱਜ ਕੱਲ੍ਹ ਜਿਹੜਾ ਸਾਈਬਰ ਕ੍ਰਾਈਮ ਹੈ ਨਾ, ਇਹ ਦਿਨੋਂ ਦਿਨ ਬਹੁਤ ਵੱਧ ਰਿਹਾ, ਤੇ ਉਸ ਤੇ ਨੱਥ ਪਾਉਣ ਦੇ ਲਈ ਵੈਸੇ ਤਾਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇਹ ਸਾਈਬਰ ਕ੍ਰਾਈਮ ਦਾ ਥਾਣਾ ਬਣਾਇਆ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਵੀ ਅ- ਅੱਛੇ ਰਿਜ਼ਲਟ ਆਉਣਗੇ।
ਉਹ ਸਰ
ਉਹ ਹਾਂਜੀ।
ਸਰ, ਕਿਸ ਨੇਚਰ ਦਾ ਪਰਚਾ ਕਿਸ ਨੇਚਰ ਦਾ?
ਇਨੋਗ੍ਰੇਸ਼ਨ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ, ਤੁਸੀਂ ਉੱਥੇ ਵੀ ਜਾ ਜਾ ਕੇ ਦੇਖ ਸਕਦੇ ਹੋ। It is D I G sir ਵੱਲੋਂ ਇਨੋਗ੍ਰੇਟ ਕਰਵਾਉਣਗੇ ਅੱਜ ਇਸ ਥਾਣੇ ਨੂੰ, ਉਹ ਰੈਡੀ ਕਰਾ ਲਿਆ ਆਲਰੇਡੀ।
ਹਾਂ, ਉਹ ਵੀ ਉਹ ਪੁਲਿਸ ਸਟੇਸ਼ਨ ਅਸੀਂ ਹੁਣ ਇਨੌਗਰੇਟ ਕਰਾਂਗੇ ਜਾ ਕੇ ਅੱਜ। ਹੂੰ ਤੇ
ਸਦਰ ਸਦਰ ਫਾਜ਼ਿਲਕਾ, ਸਦਰ ਫਾਜ਼ਿਲਕਾ ਇਸ ਤੋਂ ਬਾਹਰ ਜਾਣਾ।
ਜੀ ਜੀ ਤੇ ਬਾਕੀ ਜਿਹੜੀ ਡਿਟੇਲ ਹੈ, ਤੁਹਾਨੂੰ ਐਸਐਸਪੀ ਸਾਹਿਬ ਦੇ ਦੇਣਗੇ ਜਿਹੜੀ ਡਿਟੇਲ ਹੈ ਨਾ। ਇਸ ਤੋਂ ਇਲਾਵਾ ਇੱਕ ਥਰਡ ਹੋਰ ਚੀਜ਼ ਹੈਗੀ ਹੈ, ਇੱਕ ਲੇਡੀ ਸੀ ਅਹ, ਰੇਖਾ ਰਾਣੀ। ਇਹ ਹਨੀ ਟ੍ਰੈਪ ਜਿਹੜਾ ਹੁੰਦਾ ਨਾ, ਹਨੀ ਟ੍ਰੈਪ, ਇਹ ਆਪਣੀ ਲੜਕੀ ਜਿਹੜੀ ਨਾਬਾਲਗ ਲੜਕੀ ਹੈ, ਉਹ ਇਹ ਐਲੀਗੇਸ਼ਨ ਲਾਉਂਦੀ ਸੀ ਵੀ ਮੇਰੀ ਲੜਕੀ ਨਾਲ ਰੇਪ ਹੋਇਆ ਹੈ ਤੇ ਗਲਤ ਛੇੜਖਾਨੀ ਵੀ ਹੋਈ ਹੈ। ਉਹ ਇਦਾਂ ਹੀ ਬਲੈਕਮੇਲ ਕਰਦੀ ਸੀ। ਉਹ ਸਾਰਾ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤਾ ਤੇ ਉਹ ਅਸੀਂ ਲੇਡੀ ਨੂੰ ਫੜ ਕੇ, ਉਹ ਸਾਰਾ ਹਨੀ ਟ੍ਰੈਪ ਕਰਦੀ ਸੀ ਲੋਕਾਂ, ਤਿੰਨ ਚਾਰ ਮੁਕੱਦਮੇ ਉਹ ਪਹਿਲਾਂ ਵੀ ਰੇਪ ਵਗੈਰਾ ਦੇ ਦਰਜ ਕਰਾ ਚੁੱਕੀ ਹੈ। ਉਹ ਮਤਲਬ ਜਿਹੜਾ ਬੰਦਾ ਕੋਈ ਦੋਸ਼ੀ ਹੁੰਦਾ ਸੀ, ਉਹਦੇ ਤੋਂ ਪੈਸੇ ਲੈ ਕੇ ਉਹਨੂੰ ਬਲੈਕਮੇਲ ਕਰਦੇ ਸੀ। ਇਹ ਵੀ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਨੇ ਇੱਕ ਬਹੁਤ ਵੱਡੀ ਅਚੀਵਮੈਂਟ ਕੀਤੀ ਹੈ, ਤਾਂ ਕਿ ਇਦਾਂ ਦੇ ਜਿਹੜੇ ਅਨਸਰ ਹੈਗੇ ਆ, ਉਹਨਾਂ ਤੇ ਨੱਥ ਪਾਈ ਜਾ ਸਕੇ।
ਸਰ, ਕਿੱਥੇ ਦੇ ਰਹਿਣ ਵਾਲੇ ਸੀ?
ਇਹ ਅਹ, ਲੜਕੀ ਮੈਂ ਮੈਂ ਦਾ ਅਹ, ਹੈਗੀ ਸੀ ਜੀ ਇਹ ਨਾਬਾਲਗ ਲੜਕੀ ਹੈ, ਰੇਖਾ ਰਾਣੀ ਦੀ ਹੈ ਨਾ ਇਹ?
ਉਹ ਡਿਟੇਲਸ ਤੁਹਾਨੂੰ ਪ੍ਰੈਸ ਨੋਟ 'ਚ ਦੇ ਦਾਂਗੇ। ਸਰ, ਇਹ ਢਿੰਗੜਾ।
ਢਿੰਗੜਾ ਕਲੋਨੀ ਫਾਜ਼ਿਲਕਾ, ਢਿੰਗੜਾ ਕਲੋਨੀ। ਬਾਕੀ ਤੁਹਾਨੂੰ ਡਿਟੇਲ ਲਈ ਪੂਰਾ ਪ੍ਰੈਸ ਨੋਟ ਹੈਗਾ। ਇਹ ਵੀ ਜਿਹੜੀਆਂ ਸਾਡੇ ਫਾਜ਼ਿਲਕਾ ਦੀਆਂ ਤਿੰਨ ਪ੍ਰੈਸ ਨੋਟ ਤੁਹਾਨੂੰ ਦੇ ਰਹੇ ਹਾਂ ਅਸੀਂ ਤੇ ਬਾਕੀ ਠੀਕ ਠਾਕ ਹੈ।
ਲੇਕਿਨ ਤੁਹਾਡੇ ਵੱਲੋਂ ਜਿਹੜੀ ਸਾਨੂੰ ਫੀਡਬੈਕ ਮਿਲਦੀ ਹੈ, ਉਹ ਬਹੁਤ ਸੀਰੀਅਸਲੀ ਅਸੀਂ ਲੈਂਦੇ ਹਾਂ, and this was one of the feedbacks ਕਿ ਇੱਥੇ strict action should be taken ਜਿਹੜੇ ਝੂਠੇ ਪਰਚੇ ਕਰਾਉਂਦੇ ਹੈ। ਸੋ ਇਹ ਇੱਕ ਬਹੁਤ ਸਟ੍ਰਿਕਟ ਮੈਸੇਜ ਹੈ ਟੂ एवਰੀਵਨ ਕਿ we are with you, women and children, but ਅਗਰ ਤੁਸੀਂ ਗਲਤ ਕੰਮ ਕਰੋਗੇ ਤਾਂ ਤੁਹਾਨੂੰ ਫੜ ਕੇ ਆਪਾਂ ਅੰਦਰ ਦੇ।
ਜੀ ਸਰ, ਫਾਜ਼ਿਲਕਾ ਵਾਸੀਆਂ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ? ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਇਹਦੇ ਵਿੱਚ?
ਇਹ ਮੇਰੀ ਜਿਹੜੀ ਰੇਂਜ ਹੈ ਨਾ ਪੂਰੀ, ਇਹ ਬਾਰਡਰ ਰੇਂਜ ਹੈ। ਪਹਿਲਾਂ ਤਾਂ ਅੰਮ੍ਰਿਤਸਰ ਨੂੰ ਇਕੱਲਾ ਬਾਰਡਰ ਰੇਂਜ ਕਿਹਾ ਜਾਂਦਾ ਸੀ, ਪਰ ਸਾਨੂੰ ਹੁਣ ਅ, ਮੇਰੇ ਤਿੰਨ ਡਿਸਟ੍ਰਿਕਟ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ, ਫਾਜ਼ਿਲਕਾ, ਫਿਰੋਜ਼ਪੁਰ ਤੇ ਤਰਨਤਾਰਨ, ਇਹ ਵੀ ਇੱਕ ਬਾਰਡਰ ਰੇਂਜ ਬਣ ਚੁੱਕੀ ਹੈ। ਇੱਥੇ ਇੱਕ ਬੜਾ ਵੱਡਾ ਚੈਲੰਜ ਰਹਿੰਦਾ ਹੈ, ਕਿਉਂਕਿ ਜਿਹੜਾ ਬਾਰਡਰ ਤੇ ਜਿਹੜੀਆਂ ਡਰੋਨ ਐਕਟੀਵਿਟੀਜ਼ ਹੋ ਰਹੀਆਂ ਹੈ, ਉਹਦੇ ਨਾਲ ਹੀਰੋਇਨ ਆ ਰਹੀ ਹੈ, ਇਹ ਹਮੇਸ਼ਾ ਇੱਕ ਚੈਲੰਜ ਬਣਿਆ ਰਹਿੰਦਾ। ਬਾਕੀ ਵੈਸੇ ਜਿੱਥੇ ਇੰਟਰਨੈਸ਼ਨਲ ਬਾਰਡਰ ਹੈ, ਉੱਥੇ ਵੈਸੇ ਵੀ ਇਸ ਫੋਰਸ ਨੂੰ ਅਲਰਟ ਰੱਖਿਆ ਜਾਂਦਾ। ਜਿਵੇਂ ਪਠਾਨਕੋਟ, ਉੱਥੇ ਪੂਰਾ ਅਲਰਟ ਚੱਲਦਾ, ਉਧਰ ਇਨਫਿਲਟ੍ਰੇਸ਼ਨ ਵੀ ਉਧਰ ਕਈ ਦਫਾ ਹੋ ਚੁੱਕੀ ਹੈ, ਤੁਹਾਨੂੰ ਪਤਾ ਹੀ ਹੈ। ਇਸ ਲਈ ਸਾਡਾ ਬੀਐਸਐਫ ਨਾਲ, ਆਰਮੀ ਨਾਲ, ਜਿਹੜੇ ਆਰਮੀ ਇੰਟੈਲੀਜੈਂਸ ਹੈ ਜਾਂ ਹੋਰ ਹੈ, ਸਾਰੇ ਨਾਲ ਪੂਰਾ ਤਾਲਮੇਲ ਰਹਿੰਦਾ।
ਆਮ ਲੋਕਾਂ ਦੀ ਗੱਲ ਕੀਤੀ, ਆਮ ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਰਹਿੰਦਾ ਹੈ?
सो निश्चय जो हम कर रहे हैं, उसमें हमें बहुत अच्छा सपोर्ट मिल रहा है।
ਹਾਂ, ਆਮ ਲੋਕਾਂ ਦਾ ਸਹਿਯੋਗ ਤਾਂ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਚੱਲਣਾ। ਜੇ ਸਾਨੂੰ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਮਿਲੇਗੀ, ਕਿਉਂਕਿ ਉਹ ਫੇਰ ਹੀ ਅਸੀਂ ਉਸ ਅਚੀਵਮੈਂਟ ਤੇ ਪਹੁੰਚ ਸਕਦੇ ਹਾਂ। ਇੱਕ ਆਹ ਹੁਣ ਅਹ, ਸਾਡੇ ਐਸਐਸਪੀ ਮੈਡਮ ਨੇ ਅਹ, ਨਿਸ਼ਚੈ ਮਿਸ਼ਨ ਚਲਾਇਆ, ਉਹ ਅਸੀਂ ਬਾਰਡਰ ਤੇ ਪਿੰਡ ਸਿਲੈਕਟ ਕੀਤੇ ਹੈ ਬੀਐਸਐਫ ਨਾਲ। ਉੱਥੇ ਅਸੀਂ sports activity, de addiction camp, ਹੋਰ ਜਿਹੜੇ ਯੂਥ ਹੈ ਉਹਨਾਂ ਨੂੰ ਚੰਗੇ ਕੰਮਾਂ ਚ ਲਾ ਕੇ ਤੇ ਇਹ ਜਿਹੜੀ ਅਹ, ਨਸ਼ੇ ਦੀ ਲਤ ਇੱਥੋਂ ਦੂਰ ਕਰਵਾ ਰਹੇ ਹਾਂ। ਇਹ ਮੈਡਮ ਪ੍ਰਗਿਆ ਜੈਨ ਨੇ ਇੱਕ ਬੜਾ ਵੱਡਾ ਐਫਰਟ ਕੀਤਾ ਤੇ ਉਹ ਸ਼ਾਇਦ ਤੁਹਾਨੂੰ ਪਹਿਲਾਂ ਵੀ ਪਤਾ ਲੱਗਿਆ ਹੋਵੇਗਾ ਇਸ ਦਾ। ਉਸ ਤੇ ਪੂਰਾ ਤਨਦੇਹੀ ਤਨਦੇਹੀ ਨਾਲ ਅਸੀਂ ਉਸ ਤੇ ਕੰਮ ਕਰ ਰਹੇ ਹਾਂ।
Thank you.
ਚਲੋ, ਹੋਰ ਸੁਣਾਓ ਤੁਸੀਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।